ਸਾਥੀਓ ਨਮਸਕਾਰ ਪਤਾ ਨਹੀਂ ਕਿ ਨੈਟਵਰਕ ਪ੍ਰੋਬਲਮ ਕਰਕੇ ਫੋਨ ਕੱਟਿਆ ਗਿਆ ਸੀ ਮੇਰਾ ਕਿ ਤੁਹਾਨੂੰ ਦੱਸਣਾ ਚਾਹਨਾ ਕਿ ਮੈਂ ਜਿਹਦਾ ਦੱਸ ਰਿਹਾ ਸੀ ਕਿ ਕੁਝ ਲੋਕ ਮੇਰੇ ਪੱਤੀ 'ਤੇ ਵਫਾ ਫਲਾ ਰਹੇ ਆ ਵਫਾ ਤੋਂ ਬਚੋ ਜਿੰਨੇ ਵੀ ਮੇਰੇ ਸਾਥੀ ਜਲੰਧਰ ਤੋਂ ਮੈਨੂੰ ਦੇਖ ਰਹੇ ਆ ਉਹ ਦੱਸਣਾ ਚਾਹਨਾ ਕਿ ਮੈਂ ਕਿਸੇ ਵੀ ਤਰੀਕੇ ਦਾ ਕੋਈ ਵੀ ਇਦਾਂ ਦੀ ਕੋਈ ਪਾਰਟੀ 'ਚ ਨਹੀਂ ਜਾ ਰਿਹਾ ਨਾ ਕੋਈ ਕਦਮ ਉਠਾ ਰਿਹਾ ਮੈਂ ਆਮ ਆਦੀ ਪਾਰਟੀ ਦਾ ਹਿੱਸਾ ਹਾਂ ਆਮ ਆਦੀ ਪਾਰਟੀ ਦੇ ਵਿੱਚ ਹੀ ਹਾਂ ਆਮ ਆਦੀ ਪਾਰਟੀ ਦਾ ਹੀ ਵਿਧਾਇਕ ਹਾਂ ਜੀ ਪਾਰਟੀ ਪੱਤੀ ਜੋ ਵੀ ਮੇਰੇ ਜਿੰਮੇਵਾਰੀ ਲਗਾਈ ਜਾ ਰਹੀ ਹੈ ਉਸ ਨੂੰ ਮੈਂ ਪੂਰਾ ਕਰ ਰਿਹਾ ਹਾਂ ਪਰ ਕਿਹੜੇ ਲੋਕ ਐ ਜਿਹੜੇ ਮਜ਼ਾ ਲੈ ਰਹੇ ਆ ਉਹਨਾਂ ਦਾ ਮੈਂ ਜਵਾਬ ਨਹੀਂ ਦੇ ਸਕਦਾ ਮੈਂ ਤੁਹਾਡੇ ਵਿੱਚ ਇਸ ਕਰਕੇ ਆਇਆ ਕਿ ਮੰਡੀਜੀ ਕੰਮ ਦੇ ਲਈ ਤੁਹਾਨੂੰ ਪਤਾ ਮੈਂ ਹਰ ਹਫ਼ਤੇ ਦਿੱਲੀ ਜਾਂਦਾ ਆਪਣੇ ਕਾਰੋਬਾਰ ਦੇ ਲਈ ਤੇ ਇਸ ਕਰਕੇ ਮੈਂ ਅੱਜ ਕੰਮ ਦੇ ਲਈ ਆਇਆ ਮੈਂ ਅੱਜ ਸ਼ਾਮ ਨੂੰ ਵਾਪਸ ਜਲੰਧਰ ਆ ਰਿਹਾ ਹਾਂ ਪਰ ਜਿਹੜੇ ਲੋਕ ਵੀ ਇਸ ਚੀਜ਼ ਦਾ ਮਜ਼ਾ ਲੈ ਰਹੇ ਉਹਨਾਂ ਨੂੰ ਮੈਂ ਇਹੀ ਕਹਾਂਗਾ ਕਿੰਨੇ ਲੋਕ ਖਬਰਾਂ ਦੇ ਰਾਈ ਵੀ ਲੈ ਰਹੇ ਆ ਕਿ ਖਬਰਾਂ ਦਾ ਜਿਹੜਾ ਮਸਾਲਾ ਲਗਾ ਰਹੇ ਆ ਅਗਰ ਉਹ ਕੋਈ ਵੀ ਖਬਰ ਲਗਾਣਾ ਚਾਹੁੰਦੇ ਆ ਪਲੀਜ਼ ਮੇਰੀ ਜਰੂਰ ਵਾਈਟ ਲਾਇਆ ਜਾਵੇ ਜਾਂ ਮੇਰਾ ਵਰਸ਼ਨ ਲਿਆ ਜਾਵੇ ਇਸ ਕਰਕੇ ਕਿ ਇਦਾਂ ਨਾਂ ਲਗਾਇਆ ਜਾਵੇ ਮੇਰੇ ਸਾਥੀਆਂ ਨੂੰ ਕੋਈ ਮਹਿਸੂਸ ਹੋਵੇ ਜਾਂ ਮੇਰੇ ਹਲਕੇ ਨੂੰ ਕੁਝ ਮਹਿਸੂਸ ਹੋਵੇ। ਬਾਕੀ ਦੋਸਤੋ ਮੈਂ ਫਿਰ ਇੱਕ ਵਾਰ ਕਹਿ ਰਿਹਾ ਕਿ ਮੈਂ ਆਮ ਆਦਮੀ ਪਾਰਟੀ ਦੇ ਨਾਲ ਹਾਂ, ਆਮ ਆਦਮੀ ਪਾਰਟੀ ਦਾ ਹਿੱਸਾ। ਇਸ ਕਰਕੇ ਮੈਂ ਕਿਸੇ ਨੂੰ ਵੀ ਜਿਹੜੇ ਲੋਕਾਂ ਨੂੰ ਇਹ ਮ제 ਲੈਣ ਦੀ ਆਦਤ ਆ ਉਹ ਲੋਕ ਲੈਂਦੇ ਰਹਿੰਦੇ ਉਹਨਾਂ ਮਗਰ ਨਾ ਜਾਓ। ਤੁਸੀਂ ਕਿਸੇ ਵੀ ਫਾਇਦੇ ਪਿੱਛੇ ਨਹੀਂ ਜਾਣਾ। ਜਦ ਵੀ ਤੁਹਾਨੂੰ ਕੋਈ ਲੱਗੇ ਡਾਊਟ ਮੈਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੈਂ ਪਾਰਟੀ ਪ੍ਰਤੀ ਪਾਰਟੀ ਦੇ ਨਾਲ ਖੜਾ ਹਾਂ ਤੇ ਤੁਹਾਡੇ ਲਈ ਸੇਵਾ ਜਿੱਦਾਂ ਮੈਂ ਕਰ ਰਿਹਾ ਉਹ ਸੇਵਾ ਦਈ ਕਰਦਾ ਰਵਾਂਗਾ। ਤੁਹਾਡੇ ਵਿੱਚ ਹਾਂ ਜਿਹੜੇ ਲੋਕ ਇਦਾਂ ਦੀ ਆਫਾ ਫਲਾ ਰਹੇ ਉਹਨਾਂ ਤੋਂ ਬੱਚੋ ਤੇ ਪਾਰਟੀ ਪੱਤੀ ਜੋ ਤੁਸੀਂ ਤੁਹਾਡੀ ਜ਼ਿੰਮੇਵਾਰੀ ਲੱਗੀ ਉਸ ਨੂੰ ਪੂਰਾ ਕਰੋ ਸਾਥੀਓ ਨਮਸਕਾਰ ਪਤਾ ਨਹੀਂ ਕਿ ਨੈਟਵਰਕ ਪ੍ਰੋਬਲਮ ਕਰਕੇ ਫੋਨ ਕੱਟਿਆ ਗਿਆ ਸੀ ਮੇਰਾ ਕਿ ਤੁਹਾਨੂੰ ਦੱਸਣਾ ਚਾਹਨਾ ਹੈ ਕਿ ਮੈਂ ਜਿਹਦਾ ਦੱਸ ਰਿਹਾ ਸੀ ਕਿ ਕੁਝ ਲੋਕ ਮੇਰੇ ਪੱਤੀ ਆਫਾ ਫਲਾ ਰਹੇ ਆ ਆਫਾ ਤੋਂ ਬੱਚੋ ਜਿੰਨੇ ਵੀ ਮੇਰੇ ਸਾਥੀ ਜਲੰਧਰ ਤੋਂ ਮੈਨੂੰ ਦੇਖ ਰਹੇ ਆ ਮੈਂ ਦੱਸਣਾ ਚਾਹਨਾ ਕਿ ਮੈਂ ਕਿਸੇ ਵੀ ਤਰੀਕੇ ਦਾ ਕੋਈ ਵੀ ਇਦਾਂ ਦੀ ਕੋਈ ਪਾਰਟੀ 'ਚ ਨਹੀਂ ਜਾ ਰਿਹਾ ਨਾ ਕੋਈ ਕਦਮ ਉਠਾ ਰਿਹਾ ਮੈਂ ਆਮ ਆਦੀ ਪਾਰਟੀ ਦਾ ਹਿੱਸਾ ਹਾਂ ਆਮ ਆਦੀ ਪਾਰਟੀ ਦੇ ਵਿੱਚ ਹੀ ਹਾਂ ਆਮ ਆਦੀ ਪਾਰਟੀ ਦਾ ਹੀ ਵਿਧਾਇਕ ਹਾਂ ਅੱਜ ਪਾਰਟੀ ਭਤੀ ਜੋ ਵੀ ਮੇਰੀ ਜ਼ਿੰਮੇਵਾਰੀ ਲਗਾਈ ਜਾ ਰਹੀ ਹੈ ਉਸ ਨੂੰ ਮੈਂ ਪੂਰਾ ਕਰ ਰਿਹਾ ਹਾਂ ਪਰ ਕਿਹੜੇ ਲੋਕ ਹੈ ਜਿਹੜੇ ਮਜ਼ਾ ਲੈ ਰਹੇ ਉਹਨਾਂ ਦਾ ਮੈਂ ਜਵਾਬ ਨਹੀਂ ਦੇ ਸਕਦਾ ਮੈਂ ਤੁਹਾਡੇ ਵਿੱਚ ਇਸ ਕਰਕੇ ਆਏ ਹਾਂ ਕਿ ਮੰਡੀਜੀ ਕੰਮ ਦੇ ਲਈ ਤੁਹਾਨੂੰ ਪਤਾ ਮੈਂ ਹਰ ਹਫ਼ਤੇ ਦਿੱਲੀ ਜਾਂਦਾ ਆਪਣੇ ਕਾਰੋਬਾਰ ਦੇ ਲਈ ਤੇ ਇਸ ਕਰਕੇ ਮੈਂ ਅੱਜ ਕੰਮ ਦੇ ਲਈ ਆਇਆ ਹਾਂ ਮੈਂ ਅੱਜ ਸ਼ਾਮ ਨੂੰ ਵਾਪਸ ਜਲੰਧਰ ਆ ਰਿਹਾ ਹਾਂ ਪਰ ਜਿਹੜੇ ਲੋਕ ਵੀ ਇਸ ਚੀਜ਼ ਦਾ ਮਜ਼ਾ ਲੈ ਰਹੇ ਉਹਨਾਂ ਨੂੰ ਮੈਂ ਇਹੀ ਕਹਾਂਗਾ ਕਿੰਨੇ ਲੋਕ ਖਬਰਾਂ ਦੇ ਰਾਈ ਵੀ ਲੈ ਰਹੇ ਆ ਕਿ ਖਬਰਾਂ ਦਾ ਜਿਹੜਾ ਮਸਾਲਾ ਲਗਾ ਰਹੇ ਆ ਅਗਰ ਉਹ ਕੋਈ ਵੀ ਖਬਰ ਲਗਾਣਾ ਚਾਹੁੰਦੇ ਆ ਪਲੀਜ਼ ਮੇਰੀ ਜ਼ਰੂਰ ਵਾਈਟ ਲਾਇਆ ਜਾਵੇ ਜਾਂ ਮੇਰਾ ਵਰਸ਼ਨ ਲਿਆ ਜਾਵੇ ਇਸ ਕਰਕੇ ਕਿ ਇਦਾਂ ਨਾ ਲਗਾਇਆ ਜਾਵੇ ਮੇਰੇ ਸਾਥੀਆਂ ਨੂੰ ਕੋਈ ਮਹਿਸੂਸ ਹੋਵੇ ਜਾਂ ਮੇਰੇ ਹਲਕੇ ਨੂੰ ਕੁਝ ਮਹਿਸੂਸ ਹੋਵੇ ਬਾਕੀ ਦੋਸਤੋ ਮੈਂ ਫਿਰ ਇੱਕ ਵਾਰ ਕਹਿ ਰਿਹਾ ਕਿ ਮੈਂ ਆਮ ਆਦਮੀ ਪਾਰਟੀ ਦੇ ਨਾਲ ਆਮ ਆਦੀ ਪਾਰਟੀ ਦਾ ਹਿੱਸਾ ਇਸ ਕਰਕੇ ਮੈਂ ਕਿਸੇ ਨੂੰ ਵੀ ਜਿਹੜੇ ਲੋਕਾਂ ਨੂੰ ਇਹ ਮਜ਼ੇ ਲੈਣ ਦੀ ਜਿਹੜੀ ਆਦਤ ਆ ਉਹ ਲੋਕ ਲੈਂਦੇ ਰਹਿੰਦੇ ਉਹਨਾਂ ਮਗਰ ਨਾ ਜਾਓ ਤੁਸੀਂ ਕਿਸੇ ਵੀ ਫਾਇਦੇ ਪਿੱਛੇ ਨਹੀਂ ਜਾਣਾ ਜਦ ਵੀ ਤੁਹਾਨੂੰ ਕੋਈ ਲੱਗੇ ਡਾਊਟ ਮੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਮੈਂ ਪਾਰਟੀ ਪ੍ਰਤੀ ਪਾਰਟੀ ਦੇ ਨਾਲ ਖੜਾ ਤੇ ਤੁਹਾਡੇ ਲਈ ਸੇਵਾ ਜਿੱਦਾਂ ਮੈਂ ਕਰ ਰਿਹਾ ਹਾਂ ਸੇਵਾ ਉਹਦਾ ਹੀ ਕਰਦਾ ਰਵਾਂਗਾ ਤੁਹਾਡੇ ਵਿੱਚ ਹਾਂ ਜਿਹੜੇ ਲੋਕ ਇਦਾਂ ਦੀਆਂ ਫਾਫ ਫਲਾ ਰਹੇ ਉਹਨਾਂ ਤੋਂ ਬਚੋ ਤੇ ਪਾਰਟੀ ਪੱਤੀ ਜੋ ਤੁਸੀਂ ਤੁਹਾਡੀ ਜ਼ਿੰਮੇਵਾਰੀ ਲੱਗੀ ਉਸ ਨੂੰ ਪੂਰਾ ਕਰੋ ਬਹੁਤ ਬਹੁਤ ਧੰਨਵਾਦ ਜੈ ਹਿੰਦ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ